ਦੇਖੋ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਏਟਵਰਡਸ ਟੈਰਰ ਕ੍ਰਾਈਮ ਆਰਗੇਨਾਈਜ਼ਡ ਕ੍ਰਾਈਮ ਐਂਡ ਡਰੱਗਸ ਉਹਦੇ ਤਹਿਤ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤਿੰਨ ਪੈਰਾਮੋਡਿਊਲ ਦੇ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ ਜਗਦੇਵ ਕਲਾਂ ਦੇ ਨੇ ਤੇ ਮੁਕਾਮਪਿੰਡ ਤੇ ਸੀਲ ਜਣਾੜੇ ਦੇ ਰਹਿਣ ਵਾਲਾ ਪੁੱਟਾ ਸਿੰਘ ਇਹ ਤਿੰਨੋਂ ਜਿਹੜਾ ਟੈਰਰਿਸਟ ਉਬਲੀ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ ਔਰ ਇਹਨਾਂ ਦੇ ਜਿਹੜੇ ਅਕਿਊਜ਼ ਦੇ ਕਨਫੈਸ਼ਨ ਦੇ ਉੱਤੇ ਇੱਕ AK47 ਰਾਈਫਲ ਇੱਕ ਲੋਕ ਪਿਸਟਲ .30 ਬੋਰ ਔਰ ਇੱਕ .32 ਬੋਰ ਦਾ ਪਿਸਟਲ ਤੇ ਲਾਈਵ ਕੈਟਰਿਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ ਉਹਦੇ ਨਾਲ ਮਿਲੇ ਨੇ ਇਹਦੇ ਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕਟਆਊਟ ਕੰਟੈਕਟਸ ਦੇ ਥਰੂ ਪਛਾਏ ਗਏ ਔਰ ਅਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅਗੇ ਕਰਨੀ ਸੀਗੀ ਉਹਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਇਹਨਾਂ ਇਹ ਜਿਹੜੇ ਤਿੰਨੋਂ ਅਕਿਊਜ਼ ਨੇ ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ ਉਹ ਵੀ ਕੱਟਆਊਟ ਦੇ ਥਰੂ ਹੋਈ ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪਰਾਣਾ ਉਹਦਾ ਬ੍ਰਦਰ ਵੀ ਦੁਬਈ 'ਚ ਸੀਗੇ ਜਦੋਂ ਹੈਪੀ ਪਾਸੀਆਂ ਉੱਥੇ ਸੀਗਾ ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਸਟੈਬਲਿਸ਼ ਰਹੇ ਬੂਟਾ ਸਿੰਘ ਦੇ ਇਹ ਉਸ ਤੋਂ ਬਾਅਦ ਉਹਨਾਂ ਨੇ ਦੋਨੇ ਜਿਹੜੇ ਲਵਪਰੀਤ ਤੇ ਕਰਨ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਲੁਭਾ ਕੇ ਉਹਦੇ ਨਾਲ ਜੋੜਿਆ ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਸੋ ਇਹਦੇ 'ਚ ਜਦੋਂ ਕੱਲੇ ਰਿਕਵਰੀ ਹੋਈ ਹੈ ਜਿੰਦੇਵ ਕਲਾ ਏਰੀਆ 'ਚੋਂ ਉਸ ਤੋਂ ਬਾਅਦ ਜਦੋਂ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਗੱਡੀ 'ਚ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਹੈ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ ਜਿੱਦਾਂ ਡਾਲੇ ਚ ਉਤਰੇ ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਐਸਆਈ ਹੈ ਉਹਦਾ ਪਿਸਤੌਲ ਖੋਇਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਸੈਲਫ ਡਿਫੈਂਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਐਸਐਚਓ सदर ਔਰ ਬਿੰਦਰਜੀ ਸਾਡੇ ਇੰਸਪੈਕਟਰ ਸੀਆਈਏ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਚ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ ਲਵਪ੍ਰੀਤ ਤੇ ਬੁੱਟਾ ਸਿੰਘ ਇਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮੋੜਲੀ ਪੁੱਛਗਿੱਛে ਪਤਾ ਲੱਗਿਆ ਕਿ 3 ਫਰਵਰੀ ਨੂੰ ਜਿਹੜਾ ਫਤਿਹਗੜ ਟੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ ਉਹਦੇ ਬਾਰੇ ਡਿਟੇਲ ਪੁੱਛਗਿੱਛ ਕੀਤੀ ਗਈ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ ਲਪੇਟ ਕੇ ਦਿੱਤੀ ਗਈ ਸੀਗੀ ਔਰ ਦੱਸਿਆ ਗਿਆ ਸੀ ਕਿਸੇ ਵੀ ਸਰਫੇਸ ਨਾਲ ਜਦੋਂ ਟੱਚ ਕਰੇਗੀ ਤਾਂ ਉਹਦੀ ਬਹੁਤ ਵੱਡੀ ਆਵਾਜ਼ ਆਏਗੀ ਉਹ ਜਿਹੜੀ ਹੈ ਇਹਨਾਂ ਨੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ ਇਹਦੇ ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਕਰ ਹੋਏ ਐ ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਸਰਟਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਐ ਮੇਨ ਗੱਲ ਕੀ ਐ ਕਿ ਜਿਹੜੇ ਯੂਥ ਨੇ ਇਹ ਇਹਦੇ ਚ ਜਿਹੜਾ ਲਾਪਰੀ ਦਾ ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ 200 ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਐ ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਐ ਤੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਐ ਤੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਨਾ ਕਿ ਦੇਖੋ ਬਾਹਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਆ ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜੇ ਕੰਮ ਚ ਨਾ ਪਈਏ ਆਪਾਂ ਤੋ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਦਿਲੀ ਮੁਬਾਰਕ ਦਿੱਤਾ ਬਾਦ ਦੰਨਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਸਾਡੇ ਡੀਸੀਪੀ ਹਰਪ੍ਰੀਤ ਮਡੇਰ ਜੀ ਆਲਮ ਵਿਜੇ ਜੀ ਹਰਮਿੰਦਰ ਜੀ ਨਵਜੋਤ ਸਾਡੇ ਏਡੀਸੀਪੀ ਸਾਡੇ ਸੀਆਈਏ ਦੇ ਇੰਸਪੈਕਟਰ ਮੋਲਕ ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ਏਸੀਪੀ ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਇਹ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਫਲ ਕਰਨ ਦੇ ਵਿੱਚ ਥੈਂਕ ਯੂ ਜੀ ਫਾਫਾ ਦਿੱਤਾ ਗਿਆ ਹੈ ਜੀ ਫਾਫਾ ਕਿਸ ਤੇ ਐਲੋ ਦਿੱਤਾ ਗਿਆ ਹੈ ਜੀ ਤੁਸੀਂ ਦੱਸਿਆ ਲਿਫਾਫਾ ਇਹਨਾਂ ਨੂੰ ਦਿੱਤਾ ਗਿਆ ਹੈ ਲਿਫਾਫਾ ਨਹੀਂ ਜੀ ਉਹ ਰੈਪਡ ਸੀਗਾ ਕੱਪੜੇ ਦੇ ਵਿੱਚ ਅਗਲੇ ਵਾਰ ਇਹ ਦੱਸਿਆ ਕਰੀਏ ਕਿ ਅਸੀਂ ਵੀ ਉੱਥੇ ਚੌਕੀ ਦੇ ਸੁਤਨਾ ਅੱਗੇ ਇਹ ਅਜੇ ਗੱਲ ਚੱਲ ਰਹੀ ਹੈ ਜੀ ਦੇਖੋ ਇਹ ਤਾਂ ਡੈਫੀਨਿਟਲੀ ਡਾਇਰੈਕਸ਼ਨ ਦਿੱਤੀ ਗਈ ਚੌਕੀ ਵਾਲੀ ਗੱਲ ਵੀ ਹੋ ਸਕਦੀ ਕੋਈ ਚੌਕੀ ਤਾਂ ਉੱਤੇ ਬੰਦ ਹੈ ਉਹਨੂੰ ਵੀ ਪਤਾ ਇਸ ਗੱਲ ਦਾ ਤੇ ਮੇਨ ਗੱਲ ਤਾਂ ਆਪਾਂ ਦੇਖਣ ਵਾਲੀ ਹੈ ਕਿ ਕਟਆਉਟਸ ਜਿਹੜੇ ਆ ਉਦੋਂ ਵੀ ਜਿਹੜਾ ਉਹ ਆਪਣੇ ਰੈਪ ਕੀਤੀ ਹੋਏ ਸਮਾਨ ਵੀ ਜੋ ਦਿੱਤਾ ਗਿਆ ਉਹ ਵੀ ਇਹਨਾਂ ਨੂੰ ਇੱਧਰ ਆਪਣੇ ਕੁੱਕੜਾਂ ਵਾਲੇ ਦੇ ਨੇੜੇ-ਤੇੜੇ ਉਹ ਸਮਾਨ ਪਹੁੰਚਾਇਆ ਗਿਆ ਔਰ ਜਿਹੜੀ ਵੈਪਨਸ ਵਗੈਰਾ ਵੀ ਇਦਾਂ ਹੀ ਉਸ ਏਰੀਆ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕੀਤੇ ਗਏ ਪਰ ਸਾਹਮਣੇ ਬੰਦਾ ਕੋਈ ਨਹੀਂ ਆਇਆ ਇੱਕ ਵੈਂਟੇਜ ਪੁਆਇੰਟ ਦਿੱਤਾ ਗਿਆ ਉੱਥੇ ਇਹਨਾਂ ਨੂੰ ਪੈਸੇ ਵੀ ਜਿਹੜੇ ਥੋੜੇ ਬਹੁਤ ਦਿੱਤੇ ਉੱਥੇ ਹੀ ਪਹਚਾਏ ਔਰ ਅਸਮਾਨ ਵੀ ਉੱਥੇ ਪਹਚਾਏ ਡੈਫੀਨਿਟਲੀ ਜੀ ਇਹ ਡਰੋਨ ਨਹੀਂ ਆਏ ਵੈਪਨਸ ਹੈ ਕਿਉਂਕਿ ਜਿਹੜੀ ਲੇਟੈਸਟ ਵੀ ਤੁਹਾਨੂੰ ਪਤਾ ਕਿ ਡਰੋਨਸ ਦੀ ਆਮ ਦਰਸਤ ਦੇ ਵਿੱਚ ਆਪਾਂ ਕਿੰਨੀਆਂ ਰਿਕਵਰੀਆਂ ਕੀਤੀਆਂ ਔਰ ਉਹ ਅਸੀਂ ਬੀਐਸਐਫ ਅਥਾਰਟिटीज ਨਾਲ ਉਹਨੇ ਨੂੰ ਗੱਲ ਨੂੰ ਟੇਕ ਅਪ ਜ਼ਰੂਰ ਕਰਨਾ ਹੈ ਕਿ ਕਿਉਂਕਿ ਧੁੰਦਾਂ ਦਾ ਵੀ ਪਿੱਛੇ ਮੌਸਮ ਸੀ ਉਹਦਾ ਵੀ ਫਾਇਦਾ ਉਠਾਇਆ ਲੋਕਾਂ ਨੇ ਉਹਦੇ ਚ ਜਿਹੜੀ ਇਹ ਸਾਡਾ ਆਪਰੇਸ਼ਨ ਹੈ ਕੰਟੀਨਿਊ ਕਰੇਗਾ ਔਰ ਅਸੀਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰ ਵਾਸੀਆਂ ਨੂੰ ਗੁਰੂ ਨਗਰੀ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣੇ ਕਿ ਅਸੀਂ ਦਿਨ ਰਾਤ ਪੁਲਿਸ ਮਿਹਨਤ ਕਰ ਰਹੀ ਹੈ ਔਰ ਬਿਲਕੁਲ ਉਹਨਾਂ ਦੀ ਸੁਰੱਖਿਆ ਸਾਡਾ ਪ੍ਰਾਈਮ ਇੰਪੋਰਟੈਂਟ ਕੰਮ ਹੈ ਔਰ ਉਹਤੇ ਪੂਰਾ ਪੈਰਾ ਦੇ ਰਹੀ ਹੈ ਔਰ ਅਸੀਂ ਇਹ ਕਿਸੇ ਨੂੰ ਇਹ ਜਿਹੜਾ ਇਹੋ ਜਿਹਾ ਕੰਮ ਕਰਨ ਦੀ ਕੋਈ ਇਜਾਜ਼ਤ ਨਹੀਂ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ ਕਿਉਂਕਿ ਇਸ ਕੇਸ 'ਚ ਯੂਏਪੀਏ ਵੀ ਜਿਹੜਾ ਉਹ ਵੀ ਐਡ ਕੀਤਾ ਗਿਆ ਸਰ ਇਹ ਹੋਰ ਜ਼ਿਆਦਾ ਮੋਬਾਈਲ ਜਿਹੜੇ ਅਸਲ ਆ ਉਹਦਾ ਕੋਈ ਕੰਟੈਕਟ ਮਿਲਿਆ ਅਸੀਂ ਚੱਲ ਰਿਹਾ ਜੀ ਉਹ ਸਾਰਾ ਇੱਥੇ ਇਨਵੈਸਟੀਗੇਸ਼ਨ ਦਾ ਪਾਰਟ ਆ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ ਸਾਰਾ ਕੁਝ ਕਰ ਰਹੇ ਆ ਅਸੀਂ ਔਰ ਅਖੀਰ ਤੱਕ ਮਤਲਬ ਇਹਨੂੰ ਲਾਸਟ ਬੰਦੇ ਦੇ ਕੰਟੈਕਟ ਤੱਕ ਲੈ ਕੇ ਜਾਵਾਂਗੇ ਸੈਂਟਰ ਕਿਹੜੀ ਥਾਂ ਤੇ ਹੈ ਸਰ ਉਹ ਲੀ ਮੈਰੀਡੀਅਨ ਹੋਟਲ ਦੇ ਪਿਛਲੇ ਪਾਸੇ ਸੜਕ ਤੋਂ ਜਦੋਂ ਵਾਪਸ ਆ ਰਹੇ ਸੀ ਜਗਦੀਪ ਕਲਾਂ ਤੋਂ ਅਰੇ ਬਹੁਤ ਜ਼ਿਆਦਾ ਇਸ ਵਾਰ ਮਾਰੂ ਗਿਆ ਤੁਹਾਡੇਗੇ ਕਿ ਬਹੁਤ ਬਣਾ ਗੋਬ ਉਸ ਤੋਂ ਲੈ ਇਹ ਨੈਚੁਰਲ ਗੱਲ ਹੈ ਮੈਨੂੰ ਇਸ ਤਵਾਰ ਹੀ ਕਰਦਾ ਸੀਗਾ ਇਟਿਨਰੀ ਬਾਰੇ ਕੋਈ ਕਿਸੇ ਮੋੜੀ ਪੁੱਛਦਾ ਸ਼ੇ ਕੀਤੀ ਆਵਾ ਗੋ ਇਹਦੇ ਬਾਰੇ ਪਤਾ ਚੱਲਿਆ ਜੀ ਕਿਸੇ ਨਾਲ 58 ਨਾਲ ਇੰਫੈਕਸ਼ਨ ਨਹੀਂ ਹੋਣਾ ਨਹੀਂ ਦੇਖੋ ਅੱਗੇ ਵੀ ਇਹੋ ਜਿਹੇ ਸੌਲਟ ਵੀ ਪਿੱਛੇ ਜੇ ਫੜੀਆਂ ਗਈਆਂ ਤੁਹਾਨੂੰ ਵੀ ਪਤਾ ਈਵਨ ਜਿਹੜਾ ਬਾਕੀ ਆਊਟ ਆਫ ਸਟੇਟ ਵੀ ਜਿਹੜੇ ਡਾਲਾ ਪੁਲਿਸ ਦਾ ਵੀ ਹੋਇਆ ਉਹਦੇ ਚ ਵੀ ਹੋਇਆ ਇਹ ਤਾਂ ਮਤਲਬ ਇੱਕ ਕੰਟੀਨਿਊਸ ਪ੍ਰੋਸੈਸ ਆ ਪਰ ਇਹਨਾਂ ਨੂੰ ਅਜੇ ਇਹਦੇ ਬਾਰੇ ਅੱਗੇ ਡਾਇਰੈਕਸ਼ਨ ਨਹੀਂ ਮਿਲੀ ਸੀ ਜੋ ਸਾਡੀ ਮੋਡਲੀ ਪੁੱਛਗਿਚ ਕਹਿੰਦੀ ਆ ਅੱਗੇ ਬਾਕੀ ਲੰਬਾ ਰਿਮਾਂਡ ਹੁਣ ਲਿਆ ਇਹਦੇ ਤੇ ਪੂਰਾ ਡਿਟੇਲ ਪੁੱਛਗਿਚ ਕੀਤੀ ਜਾਏ ਇਹਦੇ ਚ 3 ਦਿਨ ਦਾ ਮਿਲਿਆ ਕਿਉਂਕਿ ਕੱਲ ਡਿਊਟੀ ਮੈਜਿਸਟ੍ਰੇਟ ਸੀ ਲੰਬਾ ਮਿਲੇਗਾ ਇਹਦੇ ਚ ਕਿਉਂਕਿ ਯੂਏਪੀ ਐਡਡ ਆ ਇਹਨਾਂ ਦੇ ਸਰ ਖਿਲਾਫ ਜਿੰਦਾਕੀ ਉਸ ਦਿਨ ਹੀ ਲਾਂਚ ਕੀਤਾ ਗਿਆ ਸੀ ਜਾਂ ਉਹ ਤੋਂ ਪਹਿਲਾਂ ਹੀ ਇਹਨਾਂ ਨੇ ਮਗਰ ਲਾਿਆ ਯਾਰ ਦੇਖੋ ਸਾਡਾ ਆਪਰੇਸ਼ਨ ਕੋਈ ਨਾ ਕੋਈ ਚੱਲਦਾ ਰਹਿੰਦਾ ਔਰ ਇਨਵੈਸਟੀਗੇਸ਼ਨ ਕੋਈ ਵੀ ਇਨਸੀਡੈਂਟ ਦੇ ਉੱਤੇ ਆਪਾਂ ਉਦੋਂ ਹੀ ਉਹਨੂੰ ਅੰਜਾਮ ਸ਼ੁਰੂ ਕਰ ਦਿੰਦੇ ਆਂ ਔਰ ਸਟਾਰਟ ਕਰ ਦਿੰਦੇ ਆਂ ਇਨੀਸ਼ੀਏਟ ਕਰ ਦਿੰਦੇ ਆਂ ਉਹਦੇ ਚ ਹਰ ਤਰ੍ਹਾਂ ਦੇ ਸਾਡੇ ਕੋਈ ਇਨਪੁਟਸ ਆਉਂਦੇ ਰਹਿੰਦੇ ਆ ਚਾਹੇ ਉਹ ਟੈਕਨੀਕਲ ਹੋਵੇ ਹਿਊਮਨ ਇੰਟ ਹੋਵੇ ਕੋਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੋ ਉਹਦੇ ਨਾਲ ਹੀ ਫਾਈਨਲਾਈਜ਼ ਹੁੰਦਾ ਹੈ